ਫੀ ਗਣਤੰਤਰ ਹੋਪੀ ਦਾ ਬਚਾ ਦੇਖੋ ਜਿਹੜੀ ਇਹ ਟੀਸ ਹੈ ਇਹ ਕਿੱਥੋਂ ਨਿਕਲਦੀ ਹੈ ਪਹਿਲਾਂ ਇਹ ਦੇਖਣ ਦੀ ਲੋੜ ਹੈ ਕਿਉਂਕਿ ਇਹਨਾਂ ਨੇ ਦੇ ਕੁਝ ਮੰਤਰੀਆਂ ਦੁਆਰਾ ਇਹ ਕਿਹਾ ਗਿਆ ਸੀਗਾ ਕਿ ਇਸ ਵਾਰ ਅਸੀਂ 400 ਸੀਟਾਂ ਲਿਆ ਕੇ ਸੰਵਿਧਾਨ ਬਦਲਾਂਗੇ ਤੇ ਜਦ ਐਸਸੀ ਸਮਾਜ ਨੂੰ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਵਿਸ਼ਵਾਸ ਰੱਖਦੇ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਇਹਨਾਂ ਦਾ ਬਾਈਕਾਟ ਕਰਿਆ ਤੇ ਇਹਨਾਂ ਦੀ ਇੰਨੀ ਮਾੜੀ ਜਿਹੜੀ ਸਥਿਤੀ ਹੋਈ ਹੈ ਤੇ ਉਸ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਘਟੋ ਘਟ 15 ਤੋਂ ਲੈ ਕੇ 20 ਜਿਹੜੇ ਐਮਪੀ ਸੀਗੇ ਸਾਹ ਚੁੱਕ ਸਮਾਗਮ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਸੌ ਬਾਬਾ ਸਾਹਿਬ ਅੰਬੇਦਕਰ ਦਾ ਜੈ ਭੀਮ ਦਾ ਨਾਰਾ ਲਾਉਣ ਤੋਂ ਬਾਅਦ ਕਰੀ ਹੈ ਜਿਹੜੀ ਉਹ ਟੀਸ ਹੈ ਜਿਹੜਾ ਇਹਨਾਂ ਦਾ ਦਰਦ ਹੈ ਉਹ ਜਿਹੜਾ ਛਲਕਿਆ ਤੇ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ ਅੰਬੇਦਕਰ ਅੰਬੇਦਕਾਰੀ ਇੱਕ ਫੈਸ਼ਨ ਹੈ ਅਸੀਂ ਅਮਿਸ਼ਾ ਜੀ ਨੂੰ ਦੱਸਣਾ ਚਾਹਾਂਗੇ ਕਿ ਅੰਬੇਦਕਰ ਕੋਈ ਫੈਸ਼ਨ ਨਹੀਂ ਅੰਬੇਦਕਰ ਸਾਹਿਬ ਤਾਂ ਇੱਕ ਬ੍ਰਾਂਡ ਹੈ ਤਾਂ ਕਰਕੇ ਦੇਖੋ ਜਿਹੜਾ ਇਹਨਾਂ ਦਾ ਦਰਦ ਹੈ ਉਹ ਅਸੀਂ ਬਾਬਾ ਸਾਹਿਬ ਦੇ ਬੱਚੇ ਹੋਣ ਦੇ ਨਾਤੇ ਅਸੀਂ ਪੂਰਾ ਵਿਸ਼ਵਾਸ ਦਵਾਉਂਦੇ ਆ ਅਮਿਸ਼ਾ ਜੀ ਨੂੰ ਕਿ ਅਸੀਂ ਬਰਬਰ ਜਿਹੜਾ ਆ ਉਹ ਦਰਦੀਨਾਂ ਦਾ ਉਜਾਗਰ ਕਰਦੇ ਰਹਾਂਗੇ ਇਹਨਾਂ ਦੇ ਜਗਮਾ ਤੇ ਨੂਨ ਪਾਉਂਦੇ ਰਹਾਂਗੇ 바ਵਾ ਸਾਹਿਬ ਦੇ ਸੰਵਿਧਾਨ ਨਾਲ ਪਹਿਲਾਂ ਵੀ ਖੜੇ ਹਾਂ ਹੁਣ ਵੀ ਖੜੇ ਰਹਾਂਗੇ ਤੇ ਇਹੀ ਗੱਲ ਕਹਿੰਦੇ ਹੋਏ ਸਾਡੇ ਵੱਲੋਂ ਸਾਰਿਆਂ ਵੱਲੋਂ ਅਸੀਂ ਅੰਮ੍ਰਿਤਸਰ ਦਾ ਜਿਹੜਾ ਬਾਈਕਾਟ ਕਰਦੇ ਆ ਤੇ ਅਸੀਂ ਉਰਜੋਰ ਅਪੀਲ ਵੀ ਕਰਦੇ ਆ ਸਾਡੇ ਸਮਾਜ ਨੂੰ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਬਾਈਕਾਟ ਕੀਤਾ ਜਾ ਇਹਨਾਂ ਨੂੰ ਬਿਲਕੁਲ ਵੋਟ ਨਾ ਪਾਈ ਜਾਏ ਟੈਗ ਰੀ ਦੁਕਾਨ ਮੰਗਲ ਜੀ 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 ਜੋ ਪਹਿਲਾਂ ਤਾਂ ਮੈਂ ਕਹਿੰਦਾ ਮੁबारक ਬਾਦ ਆਪਣਾ ਬਾਬਾ ਸਾਹਿਬ ਨੂੰ ਜਨਾ ਮੈਂ ਆਪਣੀ ਸਾਰੀ ਪੰਜਾਬ ਕਮੇਟੀ ਤੋਂ ਦੱਸਤਾ ਇੱਕ ਹੈ ਕਿਹੜੀਆਂ ਸਰਕਾਰਾਂ ਜਾਂ ਤਾਂ ਇਹਨਾਂ ਐਸ்சி ਬੀਸੀ ਸਾਰੇ ਵਿੰਗ ਤੋਂ ਵੋਟਾਂ ਲੈ ਲੈਂਦੇ ਆ ਤੇ ਆਪਣਾ ਪੂਰਾ ਕੰਮ ਕਰਕੇ ਪੂਰਾ ਆਪਣੇ ਵਜਾਰਤ ਕਰਕੇ ਪੂਰੀ ਹੈ ਫਿਰ ਇਹ ਬਾਬਾ ਸਾਹਿਬ ਨੂੰ ਅੱਛਾ ਮਾੜਾ ਕਹਿਣ ਲੱਗ ਜਾਂਦੇ ਆ ਤੇ ਜੋ ਵੀ ਸਾਨੂੰ ਬਾਬਾ ਸਾਹਿਬ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਸਾਨੂੰ ਇਹ ਬੋਲਣ ਦਾ ਕੋਈ ਬੈਠਣ ਦਾ ਕੋਈ ਆਪਣਾ ਜੀ ਕੋਈ ਆਪਣਾ ਕਿਸੇ ਦੇ ਵਿਰੁੱਧ ਬੋਲਣ ਦਾ ਕੋਈ ਅਧਿਕਾਰ ਨਹੀਂ ਸੀ ਇਹ ਬਾਬਾ ਸਾਹਿਬ ਨੇ ਸਾਨੂੰ ਦਵਾਇਆ ਇਸ ਕਰਕੇ ਜੋ ਅੱਜ ਕਮੇਟੀ ਦੇ ਮੈਂਬਰ ਸਹਿਬਾਨ ਸਾਡੀ ਪੈਣਾ ਰਾਜਪੁਰੇ ਦੇ ਵਿੱਚ ਅਸੀਂ ਜੋ ਅਮਰਤਸਰ ਨੇ ਆਪਣਾ ਬਾਬਾ ਸਾਹਿਬ ਆਤੇ ਗਲਤ ਬੋਲਿਆ ਅਸੀਂ ਕਹਿੰਦੇ ਆ ਵੀ ਅਮਰਤਸਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਜੇਕਰ ਨਹੀਂ ਅਮਰਤ ਸਾਹਿਬ ਮੰਨੇਗਾ ਸਾਡਾ ਜੋ ਐਸ்சி ਬੀਸੀ ਓਬੀਸੀ ਪਾਈਚਾਰਾ ਉਹਦਾ ਹਰੇਕ ਜਗ੍ਹਾ ਵਿਰੋਧ ਕਰਾਂਗੇ ਮੈਂ ਅੱਜ ਜਿਹੜਾ ਆਪਾਂ ਰੋਸ ਮੁਜ਼ਾਹਰਾ ਕਰਿਆ ਉਹ ਇੱਕ ਆਪਣਾ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜੋ ਆਲ ਇੰਡੀਆ ਦੇ ਗ੍ਰਹਿ ਮੰਤਰੀ ਹੈ ਉਹਨਾਂ ਨੇ ਇੱਕ ਮਤਭਾਗਿਆ ਬਿਆਨ ਦਿਆ ਸਾਡੇ ਬਾਬਾ ਸਾਹਿਬ ਕੇ ਖਿਲਾਫ ਉਹਨਾਂ ਦੀ ਬੜੀ ਮਾੜੀ ਸੋਚ ਹੈ ਉਹ ਸਾਡੇ ਉਹੀ ਸੋਚਦੇ ਆ ਜਿਹੜੇ ਦਬੇ ਕੁਚਲੇ ਲੋਕ ਹੈ ਕੇ ਉਹੀ ਦਵੇ ਕੁਚਲੇ ਲੋਕ ਰਹਿਣ ਇਹ ਪਰ ਹੁਣ ਸਾਡਾ ਸਮਾਜ ਪੂਰੀ ਤਰ੍ਹਾਂ ਜਾਗ ਚੁਕਿਆ ਸਾਡੇ ਪੂਰੇ ਆਲ ਇੰਡੀਆ ਦੇ ਵਿੱਚ ਇੰਨੇ ਵਧੀਆ ਸੂਝਵਾਨ ਲੀਡਰ ਸਾਹਿਬਾਨ ਸਾਡੀ ਐਸੀ ਸਮਾਜ ਤੋਂ ਜਾਗ ਚੁਕੇ ਆ ਤੇ ਹੁਣ ਉਹ ਕੰਮ ਨਹੀਂ ਹੋਣ ਦੇਣਗੇ ਜਿਹੜਾ ਪਹਿਲਾਂ ਹੋਇਆ ਹੈਗਾ ਹੁਣ ਉਹਨਾਂ ਨੂੰ ਸੋਚਣਾ ਜੀਦਾ ਕਿ ਸਾਡੇ ਦੇ ਐਡੀ ਬੜੀ ਕੁਰਸੀ ਹੈਗੀ ਹੈ ਤੇ ਅਸੀਂ ਇੰਨੇ ਘਟਿਆ ਬਿਆਨ ਦੇ ਰਿਹਾ ਬੜੀ ਮਾੜੀ ਸੋਚ ਹੈ ਸੋ ਅਸੀਂ ਇਸ ਦੀ ਅਮਿਤ ਸ਼ਾਹ ਦੀ ਨਖੇਦੀ ਕਰਦੇ ਆ ਤੇ ਇਸ ਦਾ ਬਾਈਕਾਟ ਵੀ ਕਰਦੇ ਆ ਤੋਂ ਸੋ ਆਪਣੇ ਸਮਾਜ ਨੂੰ ਮੈਂ ਇਹੀ ਕਹਾਂਗਾ ਕਿ ਇਹ ਅਮਿਤ ਸ਼ਾਹ ਦੇ ਖਿਲਾਫ ਵੱਧ ਤੋਂ ਵੱਧ ਮੁਜਾਰੇ ਕਰੋ ਤੇ ਇਹਦੀ ਸੋਚ ਬਦਲੋ ਧੰਨਵਾਦ ਜੀ